ਸਤਿ ਸ੍ਰੀ ਅਕਾਲ ਜੀ। ਅੱਜ ਆਏ ਹਾਂ ਸ਼ੇਖੂ ਖੇੜੇ ਤੇ ਇੱਧਰ ਕੀ ਕੰਡੀਸ਼ਨ ਹੈ ਪਾਣੀ ਦੀ ਵੇਖਦੇ ਹਾਂ। ਨਾਲੀ ਦੇ ਪਾਣੀ ਬੰਨਾਂ ਤੇ ਲਾਗੇ, ਪੈਲੀਆਂ ਤੋਂ ਦੂਰ ਇੱਕ ਐ। ਇਹ ਸ਼ੇਖੂ ਖੇੜੇ ਪੁਲ ਵੀ ਹੈਗਾ ਕੋਈ? ਨਹੀਂ?
ਸ਼ੇਖੂ ਪੁਲ ਪਤਾ ਨਹੀਂ ਯਾਰ।
ਨਹੀਂ, ਅੱਛਾ, ਚੱਲ ਵੇਖਦੇ ਆ। ਸਰਪੰਚ ਕਿਹੜਾ ਹੈ?
ਸਰਪੰਚ ਇੱਥੇ ਹੈਗਾ
ਜਸਕਰਨ।
ਪਤਾ ਨਹੀਂ ਜਸਕਰਨ ਨਹੀਂ ਪਤਾ।
ਅੱਛਾ, ਠੀਕ ਠੀਕ। ਅੱਗੋਂ ਬੱਚੇ
ਵੀਡੀਓ ਬਣਾਈ।
ਚੜਾ ਦੇ ਤਾਂ ਨੂੰ ਬੰਨ ਤੇ ਪੂਰੇ। ਫਿਰ ਇੱਧਰ ਨੂੰ ਤਾਂ ਸੱਟੀ ਹੋਈ ਹੈ।
ਪਾਣੀ
ਠੀਕ, ਜਿੰਨਾ ਕੁ ਬਚਾਅ ਹੋ ਸਕੇ। ਹੂੰ।
ਹਾਂ, ਇਹਨਾਂ ਦੀ ਉੱਪਰਲੀ ਸਾਈਡ ਉਹ ਲਾਏ ਹੋਏ ਆ ਗੱਟੇ ਰੱਖੇ ਉੱਪਰਲੀ ਸਾਈਡ।
ਅੱਛਾ ਅੱਛਾ, ਪੁਲ ਪਲ ਕੋਈ ਨਹੀਂ ਗਾ ਕੀ? ਮਾੜਾ ਮੋਟਾ ਰਾਹ ਜਿਹਾ ਹੈਗਾ ਸੀ ਹੈਂ ਇਹ ਸਾਰਾ।
ਨਹੀਂ, ਪੁਲ ਵੀ ਹੈਗਾ।
ਇਹ ਛੋਟਾ ਹੋਣਾ ਪੁਲ, ਉਹ ਫਿਰ ਡੁੱਬ ਜਾਂਦਾ ਛੇਤੀ ਛੇਤੀ ਡੁੱਬ ਜਾਂਦਾ। ਹੂੰ। ਹਾਲੇ ਤੇ ਧਾਰ ਦੇ ਵਿੱਚ ਹੀ ਹੈ ਪਾਣੀ।
ਬਹੁਤ ਬਹੁਤ
ਹੂੰ, ਅੱਛਾ, ਉਹ ਇੱਥੋਂ ਵਾਪਸ ਮੁੜਿਆ ਨਾ ਪਾਣੀ?
ਹਾਂਜੀ।
ਆ ਪਈ ਤੱਕ ਹੋ ਕੇ ਵਾਪਸ ਮੁੜ ਗਿਆ। ਥੋੜਾ ਜਿਹਾ ਲਿਆ ਅਹ ਲੱਥਾ ਵੀ ਇਹ ਲੱਗਦਾ ਕੱਲ ਦਾ। ਇੱਥੋਂ ਤੱਕ ਆ ਗਿਆ ਹਨਾ, ਤੇ ਥੋੜਾ ਜਿਹਾ ਰੇਤਾ ਰੂਤਾ ਸੱਟ ਕੇ ਕੰਟਰੋਲ ਕੀਤਾ। ਚਲੋ ਨਿਕਲ ਜੇ, ਪਿੱਛੋਂ ਹੀ ਛੱਡੀ ਜਾਣ, ਰੋਕ ਰਾਕ ਨਾ ਲਾਉਣ ਆਟੋ ਵਾਲੇ ਹਨਾ। ਹਾਂ, ਆਹ ਵੇ ਰਾਹ ਹੈ ਪੂਰਾ, ਉਹ ਵੀ ਪਾਰ ਟੱਪਣ ਨੂੰ। ਫਿਰ ਵੱਡੇ ਪੁਲ ਤੇ ਕੋਈ ਨਹੀਂ, ਛੋਟੇ ਪੁਲ ਨੇ। ਉਧਰ ਕਿਹੜਾ ਪਿੰਡ ਆ? ਦੁਲਾ ਸਾਈਡ ਨਕੋੜਾ ਪਿੰਡ ਹੈ ਤੇ ਇੱਥੋਂ ਇੰਜ ਕ੍ਰੋਸ ਕਰਕੇ ਜਾਂਦੇ ਪਿੰਡ ਵਾਲੇ। ਇਹ ਆ ਮੌਕੇ ਤੇ ਖੜੇ ਆਪਾਂ ਸ਼ੇਖੂ ਖੇੜੇ। ਉਹ ਦੂਸਰਾ ਬੰਨ ਹੈ। ਬੰਨ ਤੇ ਛੋਟੇ ਨੇ, ਇੰਨੇ ਉੱਚੇ ਕੋਈ ਨਹੀਂ ਹੈ ਨਾ, ਨਿੱਕੇ ਨੇ। ਹੂੰ। ਪਰਲੀ ਸਾਈਡ ਵੀ ਠੀਕ ਹੀ ਹੈ ਬੰਨ। ਪਾਲ ਪੱਟੀ ਹੈ, ਨਾਲ ਨਾਲ ਲੱਗਦੇ ਲੱਗਦੇ ਪਿੰਡ ਨੇ ਸਾਰੇ, ਕੋਈ ਜ਼ਿਆਦੀ ਦੂਰੀ ਤੇ ਕੋਈ ਨਹੀਂ। ਅੱਧਾ ਅੱਧਾ ਕਿਲੋਮੀਟਰ ਤੱਕ ਪਿੰਡ ਨੇ ਨੇੜੇ ਨੇੜੇ ਹਨਾ ਸਾਰੇ। ਹੁਣ ਇਹ ਸ਼ੇਖੂ ਖੇੜਾ ਆ ਜਾਏਗਾ।
ਆਹ ਕਿਰਪਾਲ ਪੱਟੀ ਹੈ ਉਹ ਸ਼ੇਖੂ ਖੇੜਾ।
ਕਿਰਪਾਲ ਉਹ ਨੇੜੇ ਸ਼ੇਖੂ ਖੇੜਾ ਆ ਜਾਣਾ। ਹੂੰ, ਵੀ ਨਾਲ ਲੱਗਦੇ ਲੱਗਦੇ ਪਿੰਡ ਹੈ। ਪੰਚਾਇਤਾਂ ਅੱਡੇ ਸਾਰਿਆਂ ਦੀਆਂ। ਹੂੰ। ਆ ਸਮਤਾਰਾ ਸਕੂਲ ਹੈ। ਇਹ ਆ ਗਿਆ ਮਾਊ ਖੇੜਾ, ਸ਼ੇਖੂ ਖੇੜਾ। ਅੱਛਾ, ਮਾਊ ਖੇੜਾ ਅੱਗੇ ਆ। ਆ ਸ਼੍ਰੀ ਕ੍ਰਿਸ਼ਨ ਵਾਲਿਆਂ ਦੇ ਬੋਰਡ ਲੱਗਿਆ। ਹੂੰ।
ਬਸ ਨੇੜੇ ਨੇੜੇ ਪਿੰਡ ਨੇ ਸਾਰੇ ਹਨਾ, ਅੱਧਾ ਕਿਲੋਮੀਟਰ ਵੀ ਕੋਈ ਨਹੀਂ ਆ। ਸ਼ੇਖੂ ਖੇੜਾ ਟੱਪ ਗਿਆ, ਹੁਣ ਆਊਗਾ ਮਾਊ ਖੇੜਾ ਹੈ। ਅੱਛਾ, ਇਹ ਪੈਟਰੋਲ ਪੰਪ ਲੱਗਦਾ ਨੇੜੇ ਹੈ ਆ ਪਿੰਡਾਂ ਨੂੰ, ਬਾਜਵਾ ਪੈਟਰੋਲ ਪੰਪ। ਠੀਕ, ਹਾਰਨੀ ਵਾਲੇ ਆ। ਇਹ ਨਾ ਸਾਰੇ ਨਾਲ ਲੱਗਦੇ ਲੱਗਦੇ ਬੰਨ ਨੇ ਸਾਰੇ, ਜਿਵੇਂ ਉਹ ਬੰਨ ਨੇ ਤੇ ਪਿੰਡ ਦਵਾ ਦਵਾ ਨੇੜੇ ਹੀ ਨੇ। ਆ ਹੁਣ ਮਾਊ ਖੇੜਾ ਆ ਗਿਆ। ਉਹ ਕਿਹੜੀ ਨਹਿਰ ਹੈ?
ਨਹਿਰ ਹੀ।
ਉਹ ਉਧਰ ਨਹਿਰ ਹੈ। ਅੱਛਾ, ਆ ਗਿਆ ਮਾਊ ਖੇੜਾ। ਇਹ ਤੋਂ ਬਾਅਦ ਰੱਤਾ ਖੇੜਾ ਆ ਜਾਏਗਾ ਵੀ ਅੱਧਾ ਅੱਧਾ ਕਿਲੋਮੀਟਰ ਕਿਲੋਮੀਟਰ ਤੇ ਆ, ਫੇਰ ਕੁੱਤੇ ਵੱਢ ਆ ਜਾਊਗਾ ਐਵੇਂ। ਫਿਰ ਵੀਡੀਓ ਕਿਵੇਂ ਲੱਗੀ ਸਾਰਿਆਂ ਨੇ ਸ਼ੇਅਰ ਕਰਨੀ। Thank you, ਧੰਨਵਾਦ। ਹੁਣ ਚੱਲਦੇ ਆਪਾਂ ਘਰੇ।